ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ।
ਵੀਰੋ।
ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਏ, ਪਹੁੰਚ ਹੈਗੀ ਏ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਅੰਮ੍ਰਿਤ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ, ਇਸ ਘਰੇ ਪਸ਼ੂ ਦੋਸਤੋ ਆਉਂਦੇ ਰਹਿੰਦੇ ਆ ਸੇਲ ਪਰਚੇਜ ਵਾਲੇ। ਸੋ ਬਾਕੀ ਸਮੇਂ-ਸਮੇਂ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਟੋਟਲ ਨਗ ਜਿਹੜੇ ਆ ਦੋਸਤੋ 5 ਦਿਖਾਉਣੇ ਆ ਤੇ 2 ਵਹਿੜਾਂ ਬਿਲਕੁਲ ਗੱਭਣ ਵਹਿੜਾਂ ਨੇ, ਇੱਕ ਤੋਕੜ ਤੇ ਇੱਕ ਮੱਝ ਜਿਹੜੀ ਆ ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਇੱਕ ਮੱਝ ਦੋਸਤੋ ਬਿਲਕੁਲ ਗੱਭਣ ਆ, ਬਿਲਕੁਲ ਤਿਆਰੀ ਤੇ ਆ। ਇਹੋ ਨਗ ਜਿਹੜੇ ਆ ਦੋਸਤੋ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ। ਸੋ ਐਨੀਮਲ ਜਿਹੜਾ ਪਸੰਦ ਆਊਗਾ ਆਪਣਾ ਹੱਕ ਸਮਝ ਕੇ ਇੱਕ ਟਾਈਮ ਦੋ ਟਾਈਮ ਚਵਾਈ ਵਾਲੇ ਪਸ਼ੂ ਦੀ ਦੋ ਟਾਈਮ ਚਵਾਈ ਕਰ ਲਿਓ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਸੋ ਇਹ ਕ੍ਰਾਈਟੇਰੀਆ ਜਿਹੜਾ ਹੈਗਾ ਦੋਸਤੋ ਜ਼ਰੂਰ ਪੂਰਾ ਕਰ ਲਿਆ ਕਰੋ, ਠੀਕ ਆ। ਤੇ ਤਰੀਕ ਤੁਸੀਂ ਅੱਜ ਨੋਟ ਕਰ ਲਓ, 11 ਨਵੰਬਰ ਨੂੰ ਅੱਜ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਕੋਈ ਮਾਰਨਿੰਗ ਦੇ ਦੋਸਤੋ 10 ਕੁ ਵਜੇ ਦੇ ਨੇੜੇ ਤੇੜੇ ਦਾ ਹੈਗਾ। ਆਓ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਅੰਮ੍ਰਿਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅੰਮ੍ਰਿਤ ਵੀਰੇ ਹੋਰ ਨਵੀਂ ਤਾਜੀ?
ਬਸ ਓਕੇ ਆ ਵੀਰੇ।
ਤੇ ਪਹਿਲਾਂ ਤਾਂ ਤੈਨੂੰ ਦੀਵਾਲੀ ਦੀਆਂ ਬੜੀਆਂ ਬੜੀਆਂ ਵਧਾਈਆਂ ਹੋਣ।
ਬਹੁਤ ਬਹੁਤ ਸਾਰਿਆਂ ਨੂੰ, ਵੀਡੀਓ ਵਾਲਿਆਂ, ਚੈਨਲ ਵਾਲਿਆਂ ਨੂੰ, ਸਾਰਿਆਂ ਨੂੰ ਵਧਾਈਆਂ ਹੋਣ ਵੀਰ ਜੀ। ਹਾਂਜੀ ਹਾਂਜੀ ਹਾਂਜੀ
ਚੱਲ ਵੀ ਮਿਹਰਬਾਨੀ ਭਰਾ। ਤੇ ਅੰਮ੍ਰਿਤ ਸਿੰਘ ਅੱਜ ਪਸ਼ੂ 3 ਵਹਿੜਾਂ 2 ਮੱਝਾਂ, ਤਾਂ ਵਹਿੜਾਂ 2 ਬਿਲਕੁਲ ਗੱਭਣ ਨੇ, ਇੱਕ ਮੱਝ ਵੀ ਗੱਭਣ ਆ ਗਈ ਹੈ।
ਹਾਂਜੀ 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 ਹਾਂਜੀ
ਤੇ ਪਸ਼ੂ ਬਿਲਕੁਲ ਜਿਹੜੇ ਨਗ ਨੇ ਸੂਏ ਸਵਾਏ ਦੁੱਧ ਤੇ ਆ, ਦੋ ਹੀ ਆਪਣੇ ਕੋਲ, ਇੱਕ ਤਾਂ ਮੱਝ ਸੂਈ ਹੈ ਤੇ ਇੱਕ ਤੋਕੜ ਗਾਂ ਹੈ।
ਹਾਂਜੀ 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 ਵੈੜ।
ਠੀਕ ਆ।
ਹਾਂਜੀ
ਤੇ ਝੋਟੀ ਉਦੋਂ ਫਿਰ ਵਧੀਆ ਵੇਗੀ, ਚੰਗੀ ਸੀ ਝੋਟੀ, ਖਰੀ ਸੀ ਹੈ।
ਹਾਂਜੀ ਹਾਂਜੀ ਵੀਰ ਜੀ, ਬਹੁਤ ਫੋਨ ਆਏ। ਹਾਂਜੀ ਹਾਂਜੀ, ਦੂਜੇ ਫੋਨ।
ਕਿੰਨਾ ਕੁ ਦੁੱਧ ਚਵਾ ਕੇ ਦਿੱਤਾ ਫਿਰ?
ਵੀਰੇ ਉਹਦੇ ਥੱਲੇ ਆਪਾਂ ਦਿੱਤਾ 15 ਕਿਲੋ। ਆਪਾਂ ਤੁਹਾਨੂੰ ਆਖਿਆ ਕਿ ਦੁੱਧ ਬੋਲਾ ਜਿਹੜਾ ਇੰਨਾ ਵਾ, ਦੁੱਧ 17 18 ਕਿਲੋ ਚੋਣ ਵਾਲੀ। ਸਹੀ ਆ।
6-7 ਕੁ ਦਿਨਾਂ ਦੀ ਸੂਈ ਸੀ ਨਾ।
ਹਾਂਜੀ ਹਾਂਜੀ, 10 ਦਿਨਾਂ ਦੀ। ਹਾਂਜੀ।
ਤੇ ਬੜੇ ਹੈਰਾਨ ਹੋਏ ਵੀਰ,
ਅੰਮ੍ਰਿਤਸਰ ਦੇ ਡੇਅਰੀ ਦੇ ਖੜੀ ਵੀਰ ਹੋਣਾ।
ਅਗਲੇ ਥਣਾਂ ਦੀ ਗਾੜ ਹੀ ਜਾਂਦੇ ਵੀ ਅਗਲੇ ਥਣਾਂ ਦੀ ਬਹੁਤ ਜ਼ਿਆਦਾ ਸੀ।
ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਆ, ਚਲੋ ਕਦੀ ਕਦੇ ਪਸ਼ੂ ਕੋਈ ਖਰਾ ਵੇਖੋ ਜੀ, ਚੰਗੇ ਗੁਣਾਂ ਵਾਲਾ ਪਸ਼ੂ ਨਿਕਲ ਆਉਂਦਾ।
ਹਾਂਜੀ ਹਾਂਜੀ, ਸਹੀ ਆ, ਸਹੀ।
ਤੇ ਅੰਮ੍ਰਿਤ ਆ ਜਾਓ, ਇੱਕ ਬੰਨੇ ਸਟਾਰਟ ਕਰ ਲਈ ਗੱਭਣ ਮੈਂ ਤੋਂ ਕਰ ਲਈਏ ਸਟਾਰਟ ਕਿ ਵਹਿੜਾਂ ਤੋਂ ਕਰਨਾ?
ਹਾਂ, ਵਹਿੜਾਂ ਤੋਂ ਕਰਦੇ ਵੀਰ ਜੀ।
ਚਲੋ ਆ ਜਾਓ।
ਹਾਂਜੀ
ਵਹਿੜਾਂ ਤੋਂ ਦੋਸਤੋ ਇੱਕ ਵਾਰੀ ਤਿਆਰ ਬਿਲਕੁਲ ਆਪਾਂ ਸਟਾਰਟ ਕਰ ਲੈਂਦੇ ਹਾਂ। ਵਹਿੜਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇਕੱਲੇ ਇਕੱਲੇ ਪਸ਼ੂ ਨੂੰ ਤੋੜ ਕੇ ਦਿਖਾਇਆ ਜਾਊਗਾ। ਤੇ ਇਹ ਕਾਲੀ ਵਹਿੜ ਆ ਗਈ ਆਪਣੇ ਕੋਲ।
ਵੀਰੇ, ਦੂਜਾ ਸੂਆ ਸੂਣੀ।
ਅੱਛਾ, ਦੂਜਾ ਸੂਆ ਦੋਸਤੋ ਸੂਣਾ ਤੇ ਥਣ ਚੱਡੇ ਦੇ ਵੈਸੇ ਵਿਖਾਲਾ ਵਖੂਲਾ ਸੋਹਣਾ ਬਿਲਕੁਲ, ਠੀਕ ਹੈ।
ਹਾਂਜੀ ਹਾਂਜੀ, ਭਲਾ ਭੂਲਾ ਚ, ਭਲਾ ਭੂਲਾ ਚ ਉੱਦਾਂ ਸਹੀ ਆ।
ਠੀਕ ਆ ਜੀ, ਭਲਾ ਭੁਲਾ ਬੇਸ਼ੱਕ ਨਜ਼ਰ ਆਉਣਗੀਆਂ, ਠੀਕ ਹੈ ਜੀ, ਭਲਾ ਹੈਗੀਆਂ ਨੇ।
ਹਾਂਜੀ
ਤੇ ਸੂਆ ਦੂਜਾ ਤੇ ਦਿਨ ਕੱਢਦੀ ਅਜੇ
ਵੀਰੇ, ਦਿਨ ਲੈ ਜਾਊਗੀ 2-3 ਦਿਨ, ਤਿਆਰੀ 'ਚ ਹੀ ਆ।
ਦੋ ਕੁ ਦਿਨ ਹੀ ਆ ਸਾਰੇ, ਹਨਾ? ਹੈ ਤਿਆਰੀ ਤੇ ਪੂਰੀ ਵੈਸੇ।
ਹਾਂ, ਤਿਆਰੀ 'ਚ ਐ 18 ਤਿਆਰੀ 'ਚ ਆ।
ਲਓ ਜੀ, ਬਾਕੀ ਲੇਵੇ ਦੀ ਤੇ ਥਣਾਂ ਦੀ ਪੂਰੀ ਤਿਆਰੀ ਹੈ ਦੋਸਤੋ, ਠੀਕ ਆ।
ਹਾਂਜੀ
ਦੂਜਾ ਸੂਆ ਕਰਾਸਪਣ ਦੇ ਵਿੱਚ ਆ, ਠੀਕ ਆ ਜੀ। ਤੇ HF jersey cross ਜੇ ਨਹੀਂ ਆ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਵਜਨ ਵੋਜਨ ਪੂਰਾ ਲੋਡ ਦੋਸਤੋ ਵੇਖੋ ਤੁਸੀਂ, ਪੂਰੀ ਨਿੱਗਰ ਰਾਜੀ ਫੁੱਲ ਵਜਨ ਦਾਰ, ਠੀਕ ਆ।
ਵਾਹ, ਨੀਲਮ ਹੀ ਪੂਰੀ।
ਆਹ ਦੇਖੋ ਜਰਾ, ਆਹ ਕਰੋ ਚੈੱਕ।
ਆ ਔਲ ਜੀ ਕਰਦੀ, ਝੱਬੂ ਨਹੀਂ ਪਾਇਆ ਕਿਤੇ।
ਆ ਝੱਬੂ ਕਈ ਨਾ ਪਸ਼ੂ ਸੰਗਲ ਸੁੰਗਲ ਦੇ ਵਿੱਚ ਰਿਹਾ ਹੁੰਦਾ।
ਹਾਂਜੀ ਹਾਂਜੀ ਵੀਰੇ, ਇੱਕ ਨੰਬਰ।
ਤੇ ਤਪਾਈ ਤਪੂਈ ਚੰਗੀ ਹੈ ਬਿਲਕੁਲ। ਬਾਕੀ ਤਿੱਪਣ ਜਿਹੜੀ ਆ ਭਰਾਵੋ ਇੱਕ ਨੰਬਰ ਆ, ਫਿਰ ਵੀ ਆਪਦੀ ਕੋਈ ਵੀਰ ਤਸੱਲੀ ਕਰੇ, ਕਿਉਂਕਿ ਅੱਗੋਂ ਵਪਾਰ ਦੀ ਲਾਈਨ ਆ, ਪਸ਼ੂ ਅੱਗੋਂ ਤਸੱਲੀ ਕਰਕੇ ਲੈ ਕੇ ਆਂਦਾ, ਅੱਗੋਂ ਕੋਈ ਖਰੀਦਦਾਰ ਘਰੇ ਆ ਰਿਹਾ, ਆਪਦੀ ਬਿਲਕੁਲ ਚੌਂ ਥਾਂ ਦੀ ਆਪਦੀ ਤਸੱਲੀ ਆ, ਤਿੱਪ ਕੇ ਵਰਾ ਕੇ ਜਿਹੜਾ ਦੋਸਤੋ ਬਿਲਕੁਲ ਤਸੱਲੀ ਕਰ ਲਿਓ, ਠੀਕ ਆ।
ਬਸ ਬਸ,
ਤੇ ਤਿਆਰੀ ਤੇ ਆ ਪੂਰੀ, ਹੋ ਸਕਦਾ ਵੀ ਕੋਈ ਦੂਰ ਨੇੜੇ ਸਫ਼ਰ 'ਚ ਜਾਂਦੇ ਆ ਪਸ਼ੂ ਸੂ ਵੀ ਸਕਦਾ ਹੈ, ਤਿਆਰੀ ਤੇ ਆ।
ਐ ਤਿਆਰੀ ਚ ਵੀ।
ਤੇ ਬਾਕੀ ਰੇਟ ਮੁੱਲ ਪੁੱਛ ਲੈਂਦੇ ਆ।
ਦੂਜਾ ਸੂਆ ਵਾ, ਪਹਿਲੇ ਸੂਏ ਨੇ 17 18 ਕਿਲੋ ਦੁੱਧ ਚਵਾਇਆ, ਇੰਨਾ ਤੇ ਵੀਰ ਜੀ ਚਵਾਊਗੀ।
ਚਲੋ 15 17 ਤੋਂ ਲੀਟਰ ਤੱਕ ਤਾਂ ਨਾਰਮਲ ਆਪਾਂ ਕਹਿ ਵੀ ਸਕਦੇ ਆ।
ਹਾਂ ਹਾਂ, ਲੇਵਾ ਲੂਆ ਬਹੁਤ ਵਧੀਆ, ਥਣ ਵੇਖੋ ਕਿੰਨਾ ਐ, ਬੱਚਾ ਬੁੱਚਾ ਕੋਈ ਨਹੀਂ ਲੱਗਾ ਨਾ ਸਫਾਈਆਂ 'ਚ।
ਚੰਗੀ ਸੇਵਾ ਤੇ ਇੰਨਾ ਦੁੱਧ ਆਂਦਾ ਕੀ ਇਹਨੂੰ?
ਹਾਂਜੀ ਹਾਂਜੀ ਵੀਰੇ, ਜੇ ਦੇ ਆ ਦਾਗੀਆਂ ਜੀਆਂ ਵੇਖ ਲਓ ਵੀਰ ਜੀ, ਇਹ ਪਹਿਲੀਆਂ ਵਾ, ਇਹਦਾ ਡਰਨ ਦੀ ਲੋੜ, ਮੁੜ ਕੇ ਲਾਮਾ ਨਹੀਂ ਲੈਣਾ ਹਨਾ।
ਤੇ ਕਿੰਨਾ ਮੁੱਲ ਅੰਮ੍ਰਿਤ? ਉਹ ਤਾਂ ਲੰਪੀ ਸਕਿਨ ਤੇ ਚਲੋ ਕੋਈ ਜਿਹੜੀ ਬਿਮਾਰੀ ਆਈ ਸੀ ਉਹਦੇ ਕਰਕੇ ਕੋਈ ਸਕਿਨ ਤੇ ਦਾਗ ਨਾਰਮਲ ਰਹਿ ਗਏ ਪਸ਼ੂਆਂ ਦੇ ਕਈਆਂ ਦੇ, ਤੇ ਠੀਕ ਆ।
ਹਾਂ ਬਸ ਬਸ, ਇਹਦਾ ਡਰਨ ਦੀ ਨਹੀਂ ਲੋੜ, ਡਾਕਟਰ ਨੂੰ ਬਣਾ ਪੁੱਛ ਲੈ ਜਿਹਨੂੰ ਮਰਜੀ।
ਬਾਕੀ ਆਪਦਾ ਡਾਕਟਰ ਤੋਂ ਵੀ ਦੋਸਤੋ ਤੁਸੀਂ ਪੁੱਛ ਸਕਦੇ ਜੇ, ਠੀਕ ਆ ਜੀ। ਕਈ ਵਾਰ ਸਕਿਨ ਦੇ ਉੱਪਰ ਕੋਈ ਆ ਪੁਰਾਣੇ ਜਿਹੜੇ ਦਾਗ ਨਿਸ਼ਾਨ ਜੇ ਆ, ਜਿਹੜੇ ਪਸ਼ੂਆਂ ਦੇ ਵਿੱਚ ਕਮੀ ਆਈ ਸੀਗੀ ਉਹਨਾਂ ਦੇ ਵਿੱਚ ਮਾੜੇ ਮੋਟੇ ਕਿਤੇ ਨਾ ਕਿਤੇ ਦਾਗ ਰਹਿ ਗਏ ਸੀ।
ਹਾਂਜੀ ਸਹੀ ਹੈ
ਸੋ ਫਿਲਹਾਲ ਅਗੇਨ ਜਿਹੜੀ ਦੋਸਤੋ ਕੋਈ ਪ੍ਰੋਬਲਮ ਦੀ ਕਿਤੇ ਉਮੀਦ ਨਹੀਂ ਹੈਗੀ, ਚਲੋ ਮਾਲਕ ਸੱਚੇ ਪਾਤਸ਼ਾਹ ਬਚਾ ਰੱਖੇ ਐਨੀਮਲ ਦਾ ਸਾਰੇ ਪਾਸੇ। ਤੇ ਇਹ ਦੋਸਤੋ ਜਿਹੜੀ ਵੈੜ ਹੈਗੀ ਆ, ਮੁੱਲ ਕਿੰਨਾ ਅੰਮ੍ਰਿਤ?
ਵੀਰੇ, ਮੁੱਲ ਤੇ ਤੁਹਾਨੂੰ ਪਤਾ ਇਦਾਂ ਦੀਆਂ ਮਈਆਂ ਦਾ 55 ਵੀ ਕਰੀ ਜਾਂਦੇ ਆ ਹਨਾ, ਤੇ 50 ਵੀ, ਆਪਾਂ 45 ਚ ਮਾਨਤਾਨ ਕਰਾਂਗੇ ਇਹਦਾ।
ਹਾਂ, 45 ਚੋਂ।
ਹਾਂ, ਵਾਈਡ 55,000 ਰੁਪਏ ਦੀ ਆ, ਪਰ ਆਪਾਂ ਚਲੋ ਭਾਣਾ ਹੀ ਭਾਣਾ ਦਵਾਂਗੇ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ 45,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ,
ਤੇ 45,000 ਬਾਕੀ ਨਿੱਗਰ ਆ, ਰਾਜੀ ਆ, ਵਜਨ ਵਜੂਦ ਵਾਲੀ ਆ, ਪਲੀ ਪੁਲੀ ਪੂਰੀ ਆ, ਠੀਕ ਆ।
ਐ ਲੇਵੇ ਲੂਵੇ ਦੀ ਬਹੁਤ ਜ਼ਿਆਦੀ ਖਰੀ।
ਠੁਕਵਾਂ ਲੇਵਾ ਪੂਰਾ, ਟਾਇਰ ਕਸਮੇ ਲੇਵੇ ਦੀ, ਠੀਕ ਆ।
ਦੂਜਾ ਸੂਆ, ਐ ਪੂਰੀ ਵਧੀਆ।
ਦੂਜੇ ਸੂਏ ਸੂਣੀ ਆ।
ਹਾਂਜੀ, ਪਿਓਰ ਸ਼ਾਹੀ ਆ।
ਅੱਗੇ ਆ ਗਈ ਆ ਲਾਲ ਆਪਣੇ ਕੋਲ, ਇਹ ਸਾਹੀਵਾਲ ਆ, ਠੀਕ ਆ।
ਹਾਂਜੀ,
ਬਾਕੀ ਠੰਡੀ ਧੀਰੀ ਬਿਲਕੁਲ, ਝੁੰਗੀ ਆ, ਸਿੰਘ ਸਿੰਘੋਂ ਹੈ, ਸਿੰਘ ਹੈਗੇ।
ਉਹ ਵੀਰ ਜੀ ਆਪਾਂ ਸਿੰਘ ਨਹੀਂ ਕਿਸੇ ਨੇ ਦਿਖਾਏ, ਚਲੋ
ਹਾਂ ਲਓ ਜੀ ਸਾਹੀਵਾਲ ਦੋਸਤੋ ਕ੍ਰਾਸ ਸਾਹੀਵਾਲ ਅੰਗ ਦੇ ਵਿੱਚ ਆ, ਠੀਕ ਆ।
ਆ ਡੋਲ ਨਾ।
ਤੇ ਕੋਈ ਵੀਰ ਪਿਓਰਿਟੀ ਦੇ ਵਿੱਚ ਮੰਨ ਲਏ ਜਾਂ ਥੋੜਾ ਜਿਹਾ ਕਿਤੇ ਨਾ ਕਿਤੇ ਕ੍ਰਾਸ ਵੀ ਹੋ ਸਕਦਾ। ਬਾਕੀ ਹੈ ਵੇਖੋ ਬੰਨ ਬੁੰਨ ਪੂਰਾ ਉਸੇ ਤਰ੍ਹਾਂ, ਝਾਲਰ ਵੀ ਪੂਰੀ ਆ।
ਚਾਰ ਦੰਦ ਮੂੰਹ,
ਤੇ ਮੂੰਹ ਚੋਂ ਕਿਵੇਂ ਚੌਗੀ ਆ।
ਚਾਰ ਦੰਦ।
ਲਿਓ ਅੰਮ੍ਰਿਤ ਖੋਲ ਲਈਏ।
ਹਾਂਜੀ ਹਾਂਜੀ,
ਸੋ ਪਹਿਲਣ ਬੱਚੀ ਦੋਸਤੋ ਸੂਣੀ ਆ, ਠੀਕ ਆ। ਮੂੰਹੋਂ ਚਾਰ ਦੰਦ ਦਾ ਚੌਗੀ ਬੱਚੀ ਆ।
ਸੀਲ ਸਲਾਗੀ ਬਹੁਤ
ਆ ਲਿਓ। ਤੇ ਦਿਨ ਅਗਲਾ ਲੈ ਜੂ ਹਫਤਾ ਖੰਡ ਹਜੇ,
ਵੀਰੇ, ਹਫਤਾ ਲਓ ਸ਼ਾਇਦ ਆਉਂਦਾ
ਹਫਤਾ ਹਜੇ ਦੋਸਤੋ ਲੈ ਜੂ, ਹਜੇ ਨਾ ਬੌਲਾ ਨਹੀਂ ਭੰਨਿਆ ਹੈਗਾ, ਸ਼ਹਿਦ ਆਉਂਦਾ ਤਿੱਪਣ ਤੇ ਸ਼ਹਿਦ ਆਉਂਦਾ ਹਜੇ।
ਪੂਰੀ ਖਰੀ ਆ। ਉਹ ਵੀ ਸੀਲ ਸਲਾਗਾ ਉਹ ਜੀ ਨਹੀਂ ਆ, ਡਰਦੀ ਡਰਦੀ ਆ।
ਤੇ ਬਿਲਕੁਲ ਲਾਲ ਰੰਗ ਦੇ ਵਿੱਚ ਆ, ਬਿਲਕੁਲ ਗਾੜਾ ਆਪਾਂ ਕਹਿ ਲਈਏ ਨਾ ਵੀ ਗੁੜ ਵਰਗਾ ਰੰਗ।
ਵੇਖੋ ਉਹ ਡਰਦੀ ਆ ਥੋੜੀ ਜਿਹੀ, ਸੀਲ ਸਲੱਗ ਪੂਰੀ ਆ।
ਲਓ ਠੀਕ ਆ ਜੀ, ਸੀਲ ਸਾਊ ਪੂਰੀ ਆ। ਵੈਸੇ ਥੋੜਾ ਜਿਹਾ ਪਸ਼ੂ ਤੁਹਾਨੂੰ ਪਤਾ ਵੀ ਓਪਰਾ ਕਰਦਾ, ਨਵੇਂ ਬੰਦਿਆਂ ਦੇ ਵਿੱਚ ਡਰਦਾ ਡੁਰਦਾ ਵੈਸੇ ਨਾਰਮਲੀ ਪਸ਼ੂ ਹੁੰਦਾ ਹੀ ਆ, ਕੋਈ ਬਾਹਲੀ ਵੱਡੀ ਦਿੱਕਤ ਨਹੀਂ ਗੀ।
ਹੱਥ ਦਾ ਕਰਦਾ ਨਵੇਂ ਬੰਦੇ ਤੋਂ ਆਉਂਦੀ। ਹਾਂ, ਜੂੜ ਪਾ ਕੇ ਵੀ ਨਹੀਂ ਤਿੱਪੀ, ਏਦਾਂ ਹੀ ਤਿੱਪੀ ਆਪਾਂ।
ਤੇ ਲੰਬਾ ਧੁੰਨ ਝਾਲਰ ਤੇ ਬਿਲਕੁਲ ਪਿੱਠ ਧੌਣ ਤੋਂ ਜਿਹੜੀ ਬੈਕ ਸਾਈਡ ਤੇ ਜਿਹੜਾ ਬੰਨ ਦੋਸਤੋ, ਠੀਕ ਆ, ਉਹ ਨਜ਼ਰ ਆ ਜਾਊਗਾ। ਸਾਹੀਵਾਲ ਪਹਿਲਣ ਵੱਛੀ ਜਿਹੜੀ ਇਹ ਸੂਣ ਜਾ ਰਹੀ ਆ, ਮੂੰਹੋਂ ਚਾਰ ਦੰਦ ਚੌਗੀ, ਠੀਕ ਆ। ਇਹ ਸ਼ੋਰ ਹੀ ਹੈ ਨਾ ਬਿਲਕੁਲ ਚਾਰ ਦੰਦ,
ਹਾਂਜੀ ਹਾਂਜੀ ਵੀਰ ਜੀ, ਚੈੱਕ ਕਰਾ ਦਿੰਨੇ ਆਪਾਂ।
ਠੀਕ ਆ ਜੀ। ਆ ਲਓ ਜੀ, ਠੀਕ ਆ।
ਆਹ ਕਰੋ ਚੈੱਕ ਜੀ। ਠੀਕ ਹੈ ਜੀ, ਠੀਕ ਹੈ।
ਆਪਦੇ ਇੱਥੇ ਆ ਕੇ ਚੈੱਕ ਕਰ ਲਈ।
ਤੇ ਅੰਮ੍ਰਿਤ ਕਿੰਨਾ ਮੁੱਲ ਇਹਦਾ?
ਵੀਰੇ ਵੱਛੀਆਂ ਤੁਹਾਨੂੰ ਪਤਾ ਮੋਲਣਾ ਨਹੀਂ ਖਰੀਦੀਆਂ ਜਾਂਦੀਆਂ, ਇਹਨੇ ਸਾਹੀਵਾਲ ਤੇ ਲੱਭਦੀ ਬਹੁਤ ਘੱਟ ਹਨਾ।
ਹਾਂ ਆ ਹਾਂ
ਮੁੱਲ ਇਹਦਾ ਆਪਣਾ 15 ਕਰੀਏ, 45 ਕਰੀਏ, 42 ਦੀ ਦੇਣੀ ਆਪਾਂ।
42 ਦੀ।
ਹਾਂ, ਵੱਛੀ ਬੌਲੀ ਖਰੀ ਆ।
ਦੀਵਾਲੀ ਦਬੂਲੀ ਹੁਣ ਬਿਲਕੁਲ ਆਫਰਾਂ ਆਫਰਾਂ ਕਰ ਦਈਏ, ਮਾਨਤਾਨ ਕਰ ਦਈਏ ਪੂਰਾ ਹੀ ਹੈ।
2000 ਛੱਡ ਦਾਂਗੇ, 40 ਦੀ ਦੇ ਦਾਂਗੇ, 40 ਦੇ ਦਾਂਗੇ।
40,000 ਦੀ।
ਹਾਂ, ਬਹੁਤ ਜ਼ਿਆਦੀ
ਲਓ ਜੀ, 40,000 ਦੀ ਵੱਛੀ ਦੀ ਦੋਸਤੋ, ਬਿਲਕੁਲ ਦੋ ਚੌਗੀ ਮੂੰਹੋਂ, ਠੀਕ ਆ। ਪਲੂਣ ਵੱਛੀ, ਪਹਿਲਣ ਵੱਛੀ ਨੇ ਸੂਣਾ, 40,000 ਦੇ ਵਿੱਚ ਦਿੱਤੀ ਜਾਊਗੀ। ਸੋ ਬਾਕੀ ਜਿੰਨਾ ਵੀ ਮਾਨਤਾਨ ਆ ਦੋਸਤੋ, ਜਿੰਨੀ ਵੀ ਗੁੰਜਾਇਸ਼ ਕੱਢ ਕੇ ਪਸ਼ੂ ਦਿੱਤਾ ਜਾਊਗਾ, ਠੀਕ ਆ।
ਹੋਊਗਾ।
ਸੋ ਬਾਕੀ ਤਿਉਹਾਰ ਆ, ਮੇਨ ਗੱਲ ਜਿਹੜੀ ਆ ਤਿਉਹਾਰ ਵੀ ਹੈਗਾ, ਉਹਦੇ ਕਰਕੇ ਵੀ ਕਿਤੇ ਨਾ ਕਿਤੇ ਜਿਹੜਾ ਦੋਸਤੋ ਬਿਲਕੁਲ ਛੋਟ ਹੋਊਗੀ ਜਿੰਨੀ ਵੀ ਹੋ ਸਕਦੀ ਹੋਈ। ਅੱਗੇ ਆਪਣੇ ਕੋਲ ਆ ਗਈ ਤੋਕੜ,
ਇਹ ਵੀਰ ਜੀ ਤੋਕੜਾ ਦੁੱਧ 6 ਕਿਲੋ ਇਹ ਥੱਲੇ।
ਦੁੱਧ 6 ਕਿਲੋ ਆ ਤੇ ਤੋਕੜ।
ਹਾਂਜੀ, ਬਣੀ ਦੱਸੀ ਇਹਨਾਂ ਨੇ, ਪਰ ਆਪਾਂ ਦੂਜਾ ਸੂਆ ਆਂਦੇ ਬਣਨੇ, ਪਹਿਲਣ ਸੂਈ ਆ, ਦੂਜੇ ਫੇਰ ਬਣੀ ਆ।
ਅੱਛਾ ਜੀ, ਤੇ ਹੁਣ ਦੁੱਧ ਕਿੰਨਾ ਦੱਸਿਆ?
ਹਾਂਜੀ ਹਾਂਜੀ, 6 ਕਿਲੋ ਵੀਰੇ।
6 ਕਿਲੋ ਪੂਰਾ 6 ਹੈਗਾ,
ਹਾਂਜੀ ਹਾਂਜੀ, ਹਾਂ ਵੀਰੇ, ਦੋ ਟਾਈਮ ਚੋਵੇ ਆ ਕੇ ਇਹਨਾਂ ਵੀਰ ਜੀ ਤੁਹਾਨੂੰ ਪਤਾ ਸਾਂਭਣ ਵਾਲੀ ਚਾਰ ਤੇ ਆ।
ਠੀਕ ਆ। ਹਾਂ, ਅੱਗੇ ਕਿੰਨੇ ਕੁ ਦਿਨਾਂ ਦਾ ਵੇਰਵਾ ਪਾਇਆ?
ਹਾਂ, ਸਾਂਭ ਸੂੰਭ ਕੇ ਵੱਧ ਵੀ ਕਰ ਸਕਦੀ, ਗਾੜੀ ਸਟਾਲੇ ਆਉਂਦੇ
ਹਾਂ, ਵੇਰਵਾ ਕਿੰਨੇ ਕੁ ਦਿਨਾਂ ਦਾ ਪਾਇਆ ਅੱਗੇ ਬਣੀ ਨੂੰ?
ਵੀਰੇ। ਉਹ ਆਂਦੇ 20-22 ਦਿਨ ਹੋਏ ਬਣੀ ਨੂੰ, ਆਪਾਂ ਤੁਹਾਨੂੰ ਕਹਿ ਦਈਏ ਆਪਾਂ ਗਰੰਟੀ ਨਹੀਂ ਦਿੰਦੇ।
ਚਲੋ ਗਾਰੰਟੀ ਨਹੀਂ ਹੈਗੀ ਫਿਲਹਾਲ ਇੱਕ, ਚਲੋ ਜਿਵੇਂ ਅੱਗੋਂ ਦੱਸਿਆ ਕਿਸੇ ਨੇ ਉਵੇਂ ਤੁਸੀਂ ਦੱਸਿਆ, ਠੀਕ ਆ।
ਹਾਂ, ਉਹ ਵੀ ਝੂਠ ਵੀ ਮਾਰ ਸਕਦੇ ਆ। ਹਾਂ, ਸਹੀ ਹੈ, ਸਹੀ।
22 ਕੁ ਦਿਨ ਦਾ ਜਿਹੜਾ ਦੋਸਤੋ AI ਹੋਈ ਆ, ਸੋ ਇਹ ਮੰਨ ਕੇ ਤੁਸੀਂ ਲੈ ਜਿਓ, ਠੀਕ ਆ। ਅੱਗੇ ਕਿਸਮਤ ਦਾ ਇਲਾਕਾ ਕਿਸੇ ਵੀਰ ਦਾ ਜੇਕਰ ਨਿਕਲ ਆਉਂਦੀ ਆ ਉਸੇ AI ਦੇ ਵਿੱਚ। ਤੇ 6 ਕਿਲੋ ਦੁੱਧ, ਜਰਸੀ ਕ੍ਰਾਸ ਸਾਹੀਵਾਲ ਹੈਗੀ ਆ, ਠੀਕ ਆ ਜੀ।
ਇਹ ਜਰਸੀ ਸਾਹੀਵਾਲ ਚ ਆ ਗਈ।
ਤੇ ਲਾਲ ਰੰਗ ਦੇ ਵਿੱਚ ਆ। ਬਾਕੀ ਚੌਂ ਥਣ ਪ੍ਰੋਪਰ ਚੱਲਦੇ ਆ, ਚਾਰੇ ਥਣ ਪ੍ਰੋਪਰ ਆ ਦੋਸਤੋ।
ਐ ਮੋਗੇ ਵਾਂਗੂ ਵੀਰ ਜੀ।
ਤੇ ਦੁੱਧ ਵੀ 6 ਕਿਲੋ ਧਾਰਾਂ ਨੇ। ਸੋ ਉਹਨਾਂ ਵੀਰਾਂ ਦਾ ਡੰਗਾ ਬਿਲਕੁਲ ਸਰ ਜਾਂਦਾ ਜਿਹੜੇ ਵੀਰਾਂ ਦਾ ਕਿਹਨਾਂ ਪਸ਼ੂ ਆ, ਕੋਈ ਮਹੀਨਾ ਖੰਡ 1.5-2 ਮਹੀਨੇ ਤੱਕ ਸੂਣ ਵਾਲਾ, ਉਹਨਾਂ ਵੀਰਾਂ ਦੇ ਡੰਗਾ ਵੀ ਸਰ ਜਾਂਦਾ।
ਥਾਣ ਥੂਣ ਬਹੁਤ ਵਧੀਆ ਲੱਗਾ ਵੇਖੋ।
ਦੁੱਧ ਇੰਨਾ ਕੁ ਹੈਗਾ ਵੀ ਜਿਹੜਾ ਚਾਹ ਪਾਣੀ ਵੀ ਪੂਰਾ ਪ੍ਰੋਪਰ ਬਣਾ ਸਕਦੀ ਹੈ, ਠੀਕ ਹੈ। ਵੰਗਾ ਵੁੰਗਾ ਪਾ ਲਈਦਾ,
ਹਾਂਜੀ ਵੀਰ ਜੀ, ਗਿੱਟਿਆਂ ਨੂੰ ਪੈਂਦਾ ਥੱਲੇ ਦੀ।
ਠੀਕ ਹੈ। ਗਿੱਟਿਆਂ ਨੂੰ ਬਿਲਕੁਲ ਥੱਲੇ ਸਾਈਡ ਜਿਹੜਾ ਵੰਗਾ ਦੋਸਤੋ ਜ਼ਰੂਰ ਵੀਰਾਂ ਦਾ ਪਾ ਲਈਦਾ, ਠੀਕ ਆ। ਤੇ ਬਾਕੀ ਚਾਰੇ ਥਣ ਸਪੇਸ ਤੁਸੀਂ ਚੈੱਕ ਕਰ ਸਕਦੇ ਜੀ। ਤੇ ਥਣ ਵੀ ਜਿਹੜਾ ਦੋਸਤੋ ਹੱਥੀਂ ਚਵਾਈ ਵਾਲਾ, ਠੀਕ ਆ।
ਉਹ ਵੀ ਚਲੋ ਜਿੰਨੀ ਵੀ ਆ ਚੰਗੀ ਆ।
ਤੇ ਕਿੰਨਾ ਅੰਮ੍ਰਿਤ ਦਾ ਮੁੱਲ?
ਵੀਰ ਜੀ ਇਹਦਾ ਮੁੱਲ ਤੇ ਭਾਵੇਂ 16 ਕਰੀਏ, 17 ਕਰੀਏ, 15,000 ਦੀ ਦੇ ਦਾਂਗੇ। ਜੇ ਦੋਵੇਂ ਲੈਣਗੇ ਤੇ ਆਪਾਂ ਫ੍ਰੀ ਦੇਵਾਂਗੇ।
ਅੱਛਾ ਜੀ, ਅੱਛਾ, ਜਿਹੜਾ ਕੋਈ ਵੀਰ ਦੋਵੇਂ ਪਰਲੀਆਂ ਲੈ ਜਾਊ ਉਹਨੂੰ ਫ੍ਰੀ ਲੈ ਵੀ ਗਿਫਟ ਹੀ ਹੈ ਫਿਰ, ਠੀਕ ਹੈ।
ਆਹੋ। ਹਾਂ ਹਾਂ, ਬਸ ਇਹ ਦੀਵਾਲੀ ਆਫਰ ਆ।
ਤੇ ਜੇਕਰ ਕੋਈ ਸਿੰਗਲ ਲੈ ਜਾਊਗਾ 15 ਚੋਂ ਮਾਨਤਾਨ
ਫੇਰ ਕਰ ਦਾਂਗੇ ਥੋੜਾ ਬਹੁਤਾ, ਕੋਈ ਨਹੀਂ, 13 ਦੀ ਦੇਵਾਂਗੇ।
13 ਦੀ ਹੈ।
ਹਾਂ,
ਲਓ ਜੀ, ਵੈਸੇ 13 ਦੀ ਆ, ਉਹ ਪਰਲੀਆਂ ਦੋ ਜੋੜੀ ਵੀਰ ਕੋਈ ਪਾ ਲੈਂਦਾ ਤੇ ਉਹਨਾਂ ਦੇ ਨਾਲ ਜਿਹੜਾ ਇਹ ਫ੍ਰੀ ਹੈਗਾ, ਠੀਕ ਆ। ਇਹ ਵੈੜ ਬਿਲਕੁਲ ਫ੍ਰੀ ਦਿੱਤੀ ਜਾਊਗੀ। ਸੋ ਅਗਲੀਆਂ ਦੋ ਮੱਝਾਂ ਆ ਗਈਆਂ ਕੈਟਾਗਰੀ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਇੱਕ ਪਹਿਲੇ ਨੰਬਰ ਤੇ ਜਿਹੜੀ ਅੰਮ੍ਰਿਤ ਖੁੱਲੇ ਸਿੰਗਾਂ ਵਾਲੀ ਜਿਹੜੀ ਇਹ ਮੱਝ ਸੂਈ ਆ, ਤੀਜਾ,
ਤੀਜਾ ਸੂਆ ਸੂਈ ਵੀਰ ਜੀ, ਛੇਵਾਂ ਦਿਨ ਅੱਜ ਸੂਈ ਨੂੰ, ਨੀਲੀ ਦਾ ਬੱਚਾ ਮਗਰੇ ਦੇ ਕੱਟਾ।
ਠੀਕ ਆ ਜੀ। ਛੇਵਾਂ ਦਿਨ ਆ ਦੋਸਤੋ, ਤੀਜਾ ਸੂਆ, ਸਿੰਘ ਬੈਕ ਸਾਈਡ ਤੋਂ ਬਿਲਕੁਲ ਰਾਉਂਡ ਕੀਤੇ ਆ, ਗੁਲਾਈ ਦੇ ਵਿੱਚ ਖੁੱਲੇ ਸਿੰਘ ਆ, ਤੁਸੀਂ ਇਹ ਦੇਖ ਹੀ ਲੈਣੇ ਆ।
ਹਾਂਜੀ।
ਫੇਸ ਕੁਆਲਿਟੀ ਜਿਹੜੀ ਆ ਬਿਲਕੁਲ ਚੰਗੀ ਆ, ਠੀਕ ਹੈ ਜੀ। ਮੱਝਾਂ ਦੇ ਵਿੱਚ ਹੀ ਆ, ਕੋਈ ਤੀਜਾ ਸੂਆ ਤੁਸੀਂ ਮੰਨ ਸਕਦੇ ਜੇ।
ਤੀਜਾ ਤੀਜਾ।
6 ਦਿਨਾਂ ਦੀ ਸੂਈ ਆ, niliravi ਦਾ ਮਗਰ ਜਿਹੜਾ niliravi ਦਾ ਜਿਹੜਾ ਦੋਸਤੋ ਬਿਲਕੁਲ ਬੱਚਾ ਮੇਲ ਕਾਫ। ਤੇ ਹੁਣ ਕਿੰਨਾ ਕੁ ਆਪਾਂ ਦੁੱਧ ਚੋਲਿਆ? ਕੋਈ ਦੋ ਡੰਗ ਚਵਾਈ ਹੋਈ ਆ?
ਵੀਰੇ, ਇਹਦੇ ਥੱਲੇ ਦੁੱਧ ਹੋਊਗਾ 8 ਕਿਲੋ ਬੌਲਾ।
8 ਕਿਲੋ।
ਬੌਲਾ ਮੰਨ ਕੇ ਚੱਲੇ ਜੀ ਕੋਈ।
ਲਓ ਜੀ, 8 ਕਿਲੋ ਬੌਲਾ ਕੋਈ ਵੀਰ ਮੰਨ ਸਕਦਾ, ਠੀਕ ਆ। ਤੇ ਮਗਰ ਬੱਚਾ ਕੱਟਾ ਮੇਲ ਕਾਫ, ਤਸੱਲੀ ਨਾਲ ਤੁਹਾਨੂੰ ਉਹ ਵੀ ਦਿਖਾ ਦਿੱਤਾ ਜੀ। ਤੇ ਹਾਈਟ ਮੀਡੀਅਮ ਤੁਸੀਂ ਕੋਈ ਵੀਰ ਕਾਊਂਟ ਕਰ ਲਿਓ। ਲਓ ਜੀ, ਹਾਈਟ ਮੀਡੀਅਮ ਕਾਊਂਟ ਕਰ ਲਿਓ, ਬਾਕੀ ਪਲੀ ਪੁਲੀ ਪੂਰੀ ਆ, ਠੀਕ ਆ ਜੀ। ਸੋ ਸਰੀਰ ਜਿਵੇਂ ਪਸ਼ੂ ਨੂੰ ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ ਸੂਈ ਨੂੰ, ਤੇ ਇੱਕ ਵਾਰੀ
ਵੀਰ ਜੀ, ਇਹਦੇ ਕਬੈਣੀ ਵਾਲੇ ਬੰਨੇ ਆਵੇ ਸਰੂ ਲੱਗਾ ਵਾ, 5 ਧਾਰਾਂ ਆਉਣਗੀਆਂ ਜਾਂ 6।
ਆਹ ਇੱਕ ਸਾਈਡ ਮੁੱਠੀ ਦੇ ਵਿੱਚ ਵਗਦਾ।
ਹਾਂ, ਨਾ ਨਾ, ਹੱਥ ਨਹੀਂ ਪੈਂਦਾ, ਇਹ ਵੱਖਰਾ ਚੋਇਆ ਜਾਂਦਾ, ਜਦੋਂ ਸਾਰਾ ਥਣ ਖਾਲੀ ਹੋ ਜਾਂਦਾ ਉਦੋਂ ਭਲਾ ਚੋਲੇ।
ਅੱਛਾ, ਠੀਕ ਆ ਜੀ।
5-6 ਧਾਰਾਂ ਆਉਂਦੀਆਂ, ਜ਼ਿਆਦੀਆਂ ਨਹੀਂ।
5-6 ਧਾਰਾਂ ਆਉਂਦੀਆਂ, ਠੀਕ ਆ ਜੀ।
ਹਾਂਜੀ।
ਉਲਟ ਬਹਿਣੀ ਵਾਲੇ ਪਾਸੇ ਦੋਸਤੋ ਮਗਰਲਾ ਥਾਣਾ, ਉਹਦੇ ਨਾਲ ਇੱਕ ਸਰੂ ਲੱਗਾ, ਠੀਕ ਆ ਜੀ, ਐਕਸਟਰਾ ਸਰੂ ਲੱਗਾ ਚੌਂ ਥਾਣਾ ਤੋਂ ਇਲਾਵਾ।
ਕਪੈਣੀ ਆ। ਹਾਂਜੀ ਹਾਂਜੀ
ਤੇ ਉਹਦੇ ਚੋਂ 5 ਕੁ ਧਾਰਾਂ ਜਿਹੜੀਆਂ ਆਉਂਦੀਆਂ ਨੇ, ਜਦੋਂ ਬਿਲਕੁਲ ਮਗਰਲਾ ਥਾਣਾ ਆਪਾਂ ਚਵਾਈ ਕਰ ਲੈਂਦੇ ਆ, ਤੇ ਬਾਅਦ ਵਿੱਚ ਜਿਹੜੀ ਉਹਦੀ ਵੱਖਰੇ ਤੌਰ ਤੇ ਵੀ ਚਵਾਈ ਹੋ ਜਾਂਦੀ ਹੈ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਸੋ ਬਾਕੀ ਇੱਕ ਵਾਰੀ ਤੁਹਾਨੂੰ ਇੱਕ ਥੋੜ੍ਹਾ ਜਿਹਾ ਹੋਰ ਦਿਖਾ ਦਿੰਦੇ ਆਪਾਂ ਤਰੀਕੇ ਨਾਲ। ਆਹ ਲਓ ਜੀ,
ਹਾਂ, ਉਹ ਲੱਗਾ ਅਗਲੇ ਬੰਨੇ।
ਆਹ ਲਓ ਜੀ, ਠੀਕ ਆ, ਓਕੇ ਜੀ, ਓਕੇ,
ਹਾਂਜੀ। ਮੁੜ ਕੇ ਉਹ ਇੱਥੇ ਆ ਕੇ ਪਤਾ ਲੱਗੇ ਫਿਰ ਬੰਦਾ ਚੰਗਾ ਨਹੀਂ ਲੱਗਦਾ, ਜੋ ਕੋ ਸਾਹਮਣੇ
ਸਹੀ ਹੈ ਜੀ। ਤੇ ਆਹ ਬੱਚਾ ਮੇਲ ਕਾਫ ਆ, ਕੱਟਾ, ਠੀਕ ਹੈ ਜੀ।
ਬੱਚਾ। ਹਾਂਜੀ ਹਾਂਜੀ।
ਨਾੜੂ ਬਿਲਕੁਲ ਬੱਚੇ ਦੇ ਨਾਲ ਆ, 6ਵਾਂ ਦਿਨ ਅੱਜ।
ਛੇਵਾਂ ਦਿਨ ਅੱਜ ਵੀਰ ਜੀ।
ਲਓ ਜੀ। ਤੇ ਅਮਰਤ ਕਿੰਨਾ ਕੁ ਮੁੱਲ ਵੀਰੇ ਇਸ ਮੱਝ ਦਾ?
ਵੀਰੇ, ਜੇ ਤੇ ਸਰੂ ਨਾ ਲੱਗਾ ਹੁੰਦਾ ਫਿਰ ਤੁਹਾਨੂੰ ਪਤਾ ਮੈਂ 70,000 ਰੁਪਏ ਦੀ ਹਨਾ।
ਆਹ ਬਿਲਕੁਲ, ਆ ਜਿੱਡੇ ਕੱਦ ਕੱਟਦੀ ਆ।
ਪੂਰੀ ਵਧੀਆ ਮੈਂ ਬੋਲਾ ਵੀ 8 ਕਿਲੋ 12 ਕਿਲੋ ਦੁੱਧ ਆਂਦੇ ਚੋਂਦੇ ਰਹੇ ਅਸੀਂ।
ਹਾਂ ਹਾਂ,
ਚੱਲ 12 ਨਹੀਂ 10 ਤੇ ਵੀਰ ਜੀ ਦਈ ਜਾਊਗੀ ਨਾ ਗਾੜੀ ਸੇਵਾ ਦਾ।
ਬਿਲਕੁਲ। ਤੇ ਅੱਜ ਹੁਣ ਆਪਾਂ ਹੁਣ ਕਿੰਨਾ ਕਰਾਂਗੇ ਇਹਦਾ?
ਆਪਾਂ 8 ਕਿਲੋ ਦਵਾਂਗੇ ਪੂਰਾ ਬੱਚੇ ਵਾਲਾ ਪਾ ਕੇ ਵਿੱਚ ਬੋਲਾ।
8 ਕਿਲੋ, ਠੀਕ ਹੈ।
ਹਾਂ ਪੂਰਾ।
8 ਕਿਲੋ ਹੁਣ ਆਪਾਂ ਬੌਲਾ ਪੂਰਾ ਚਵਾ ਕੇ ਤੋਰਾਂਗੇ ਕਿਸੇ ਭੈਣ ਭਰਾ ਨੂੰ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਮੁੱਲ
ਮੁੱਲ ਵੀਰ ਜੀ ਇਹਦਾ ਕਰੀਏ ਭਲਾ 70 ਭਲਾ 75, ਇਹ 65,000 ਦੇ ਵਿੱਚੋਂ 3,000 ਛੋਟ 62 ਦੀ ਦੇਣੀ ਆਪਾਂ।
ਆ? 62,000 ਦੀ,
ਹਾਂ, ਉਹ ਚੋਂ ਮਾਨਤਨ ਕਰਾਂਗੇ ਥੋੜਾ ਬਹੁਤਾ।
ਠੀਕ ਹੈ ਜੀ।
ਹਾਂਜੀ
ਲਓ ਜੀ, 62,000 ਦੀ ਦੋਸਤੋ ਇਹ ਹਾਂ ਨਾ ਹੈ, ਠੀਕ ਹੈ ਜੀ। ਡਿਮਾਂਡ 65,000, 62,000 ਦੇਣ ਲੈਣ, ਠੀਕ ਆ, ਯੈਸ ਨੋ। ਸੋ ਬਾਕੀ ਫਿਰ ਵੀ ਆਣ ਕੇ ਵੇਖੋ, ਆਪਦੀ ਚੋਵੋ, ਤਸੱਲੀ ਕਰੋ, ਠੀਕ ਆ।
ਐ ਦੋ ਟਾਈਮ ਤਸੱਲੀ ਕਰੋ ਵੀਰੇ।
ਸਭ ਤੋਂ ਵੱਡੀ ਗੱਲ ਵੀ ਤਸੱਲੀ ਕਰੋ, ਫਿੱਟ ਬੈਠੂਗਾ ਪਸ਼ੂ ਤੇ ਸੌਦਾ ਤੁਸੀਂ 62,000 ਦਾ ਲੈਣ ਦੇਣ ਕਰ ਲਿਓ।
ਹੂੰ ਹੂੰ
ਤੇ ਬਾਕੀ ਵੇਣ ਵੂਣ ਦੋਵੇਂ ਪਾਸੇ ਮੋਟੀ ਵੇਣ ਆ ਮਿਲਕ ਵਾਲੀ। ਤੇ ਚਵਾ ਪਸਮਾ ਦੇ ਵਿੱਚ ਕੋਈ ਕਮੀ ਤਾਂ ਨਹੀਂ ਗੀ?
ਵੀਰੇ ਪੂਰੀ ਐ ਜਿਹੜੀ ਐ ਨਿੱਕੇ ਯਾਰ ਆਊਗੀ, ਜਿਹੜਾ ਕੋ ਹੈਗਾ ਉਹ ਆਪਾਂ ਦੱਸੀਦਾ, ਜਿਹੜਾ ਕੋ ਨਹੀਂ ਕੋਈ ਨੁਕਸ ਹੋਵੇ ਉਹ ਆਪਾਂ ਉਸੇ ਵੇਲੇ ਦੱਸਤਾ।
ਇੱਕ ਸਾਰ ਪਸਮਾ ਬਿਲਕੁਲ ਆਉਂਦਾ। ਠੀਕ ਹੈ ਜੀ,
ਜੇ ਸਰੂ ਲੱਗਾ ਸਰੂ ਦੱਸਾਂਗੇ, ਜਿਹੜੀ ਗੱਲ ਉਹ ਦੱਸਾਂਗੇ ਆਪਾਂ, ਕਿਉਂਕਿ ਵੀਰੇ ਜਿਹੜੀ ਚੋਇਆ ਨਿਕਲ ਆਉਣੀ ਉਹ ਤੇ ਬਾਅਦ ਦੀ ਗੱਲ ਨਾ।
ਬਿਲਕੁਲ ਜੀ, ਫਰਜ਼ ਬਣਦਾ ਨਾ ਆਪਣਾ। ਬਸ ਬਸ ਬਸ।
ਹਾਂ
ਲਓ ਜੀ, ਜੋ ਦੋਸਤੋ ਹੈਗਾ ਬਿਲਕੁਲ ਤੁਹਾਨੂੰ ਬਿਲਕੁਲ ਪਾਰਦਰਸ਼ੀ ਢੰਗ ਨਾਲ ਵੀਰ ਨੇ ਦੱਸ ਵੀ ਦਿੱਤਾ ਤੇ ਆਪਾਂ ਦਿਖਾ ਵੀ ਦਿੱਤਾ, ਠੀਕ ਆ। ਤੇ ਅਗਲੀ ਮੱਝ ਆਪਣੇ ਕੋਲ ਇਹ ਆ ਗਈ ਹੈ,
ਤੀਜਾ ਸੂਆ ਸੂਣੀ ਵੀਰ ਜੀ, ਕਹਿਣ ਨੂੰ ਆਪਣਾ ਦੂਜਾ ਵੇਚਦੀ ਆਪਾਂ, ਪਰ ਤੀਜਾ ਸੂਣੀ।
ਤੀਜਾ ਸੂਆ। ਹਾਂਜੀ, ਸੂਆ ਓਰੀਜਨਲ ਜਿਹੜਾ ਤੀਜਾ ਹੀ ਸੂਣੀ ਹੈ।
ਹਾਂਜੀ ਹਾਂਜੀ
ਤੇ ਸਮਾਂ ਅਮਰਤ ਕਿੰਨਾ ਲੈ ਜੂ ਪੂਰਾ?
ਵੀਰੇ, ਹਫਤਾ ਲਓ ਪੂਰਾ ਜੀ, ਐ ਪੂਰਾ ਹਫਤਾ, ਦਿਨ ਪੂਰੇ ਤੁਹਾਨੂੰ ਪਤਾ ਉੱਤੇ ਦਿਨ ਖੜਨੇ ਨੇ।
ਕੋਈ ਆਈ ਹੈ ਜਾਣੂ ਬੰਦਿਆਂ ਤੋਂ ਆਈ ਹੈ ਜਾਂ ਥੋੜਾ ਜਿਹਾ ਆਪਾਂ ਗਾਂਹ ਲਈ?
ਹਾਂਜੀ ਹਾਂਜੀ, ਆਪਣੇ ਜਾਣੂ ਬੰਦਿਆਂ ਤੋਂ ਆਈ ਆ, ਆਪਾਂ ਘਰੇ ਵੀ ਲੈ ਜਾਂਗੇ ਵੀਰੇ।
ਕੋਈ ਦੁੱਧ ਦਾ ਪਿਛਲੇ ਸੂਏ ਦੁੱਧ ਦਾ ਕੋਈ?
ਉਹ ਆਂਦੇ 14 ਕਿਲੋ ਚੋਇਆ, ਗਾੜੀ ਤੁਹਾਨੂੰ ਪਤਾ ਪਾਏ ਦਾ।
ਬਿਲਕੁਲ ਬਿਲਕੁਲ।
ਸਹੀ ਆ, ਜਿਹੜਾ ਸੂਆ ਸਵਾਇਆ ਉਹਦਾ ਤੇ ਆਪਾਂ ਚੋ ਕੇ ਦੇਣਾ, ਜਿਹੜੀ ਗੱਭਣ ਆ ਉਹ ਆਪਦੀ ਪਾਏ ਦਾ।
ਬਾਕੀ ਆ ਪਰ ਅਮਰਤ ਸਵੀ ਸੁਵੀ ਚੰਗੀ ਆ ਹੈਂ, ਇੱਕ ਤੇ ਰੀਝ ਲਾਈ ਗਏ ਹੋ ਹੈਂ, ਇਹ ਨਹੀਂ ਹੈਗਾ ਵੀ ਨਾਲ ਕੋਈ ਹੋਰ ਦੋ ਪਸ਼ੂ ਸਾਹਮਣੇ ਪੈਣੇ ਆ।
ਪੂਰੀ ਕੱਲੀ ਮੈਂ ਉਹਨਾਂ ਘਰੇ ਆਪਾਂ ਲੈ ਜਾਂਗੇ, ਜਿਹੜੀ ਗੱਲ ਹੋ ਗਈ। ਹਾਂਜੀ, ਬਸ ਉਹਨਾਂ ਨੂੰ ਮੱਝ ਆਪਾਂ ਹੀ ਦੇਣੀ ਆ, ਉਹਨਾਂ ਨੇ ਆਂਦੇ ਮੈਂ ਆਪਾਂ ਝੋਟੀ ਲੈਣੀ ਹੌਲੀ ਥੋੜੀ ਜਿਹੀ।
ਠੀਕ ਆ, ਲਿਆਓ ਅਮਰਤ ਖੁੱਲ ਕੇ।
ਹਾਂਜੀ, ਵਜਨ ਲੋਡ ਵਾਲੀ ਆ, ਪੂਰੀ ਪਲੀ ਆ, ਕਿਸੇ ਬੰਨਿਓ ਖੁੰਝੀ ਨਹੀਂ
ਤੇ ਕੋਈ ਲਿਖਤੀ ਲੁਖਤੀ ਦਿਨ ਪੱਕੇ ਸ਼ੋਰ ਆ ਵੀ ਕੋਈ 7-8 ਦਿਨ ਕੱਢ ਜੂ?
ਵੀਰੇ। ਹਫਤਾ ਲਊ ਪੂਰਾ, ਮੈਂ ਹਫਤੇ ਦੇ ਵਿੱਚ ਵਿੱਚ ਸੂਗੀ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਬਾਕੀ ਸਫਾਈ ਸੰਭੂਈ ਵਾਲੇ ਪਾਸੇ ਉਹਦੇ ਵੱਟ ਕੱਢੇ ਆ ਜਿਸ ਥਾਂ ਤੋਂ ਵੀ ਆਈ ਆ, ਤੇ ਕੋਈ ਨਹੀਂ ਮੋੜ ਲਿਆ ਹੌਸਲੇ ਨਾਲ ਕੋਈ ਨਹੀਂ, ਕਿਉਂਕਿ ਪਸ਼ੂ ਥੋੜਾ ਕਰਾਂ ਘੱਟੋ ਬਾਹਰ ਬੂਰ ਘੱਟ ਨਿਕਲਿਆ ਹੁੰਦਾ।
ਝੱਬੂ ਦਾ ਔਲ ਮਨਾਉਂਦੀਆਂ,
ਆਹ ਦੇਖੋ,
ਖਲੋ ਜਾ, ਝੱਬੂ ਨਹੀਂ ਨਾ ਪਾਇਆ ਕਿਤੇ, ਝੱਬੂ ਦੀਆਂ ਔਲ ਮਨਾਉਂਦੀਆਂ,
ਠੀਕ ਆ। ਆਹਾ, ਸੋ ਮੱਝ ਜਿਹੜੀ ਆ ਦੋਸਤੋ ਪੂਰੀ ਜੰਮੀ ਪਲੀ ਆ, ਫੁੱਲ ਵੱਡੇ ਕੱਦ ਕਾਠ ਦੀ, ਠੀਕ ਆ।
ਔਲ ਮਨਾਉਂਦੀ ਝੱਬੂ ਦੀ।
ਤੇ ਉਹ ਜ਼ਿਆਦਾਤਰ ਪਸ਼ੂ ਫਿਰ ਸੰਗਲ ਦੇ ਵਿੱਚ ਹੀ ਰਹੇ ਆ।
ਹਟ ਹਟ,
ਆਹ ਲੈ, ਠੀਕ ਆ। ਸੋ ਹਾਈਟ ਫੁੱਲ ਵੱਡੀ ਆ ਦੋਸਤੋ, ਹਾਈਟ ਸੋਹਣੀ ਆ। ਤੇ ਬਾਕੀ ਪਿੱਠ ਪੁੜੇ ਤੋਂ ਤੁਸੀਂ ਆਪ ਅੰਦਾਜ਼ਾ ਲਾ ਲਓ, ਚੰਗੀ ਚੌੜੇ ਪਿੱਠ ਪੁੜੇ ਦੀ ਆ, ਠੀਕ ਆ।
ਲੇਵੇ ਲੂਵੇ ਦੀ ਬਹੁਤ ਸਾਫ, ਹਫਤਾ ਪੂਰਾ ਲਊ।
8-7 ਦਿਨ ਹਜੇ ਬਾਕੀ ਆ, ਬਾਕੀ ਦਿਨਾਂ ਦੇ ਹਿਸਾਬ ਨਾਲ ਹਫਤਾ ਪੂਰਾ ਬਾਕੀ ਆ। ਤੇ ਤਕਰੀਬਨ ਇੱਕ ਹਫਤੇ ਦੇ ਦੌਰਾਨ ਪਸ਼ੂ ਪੂਰਾ ਬਣ ਕੇ ਤਿਆਰ ਹੋ ਜਾਊਗਾ। ਚੌੜੇ ਪਿੱਠ ਪੁੜੇ ਦੀ ਆ, ਬਿਲਕੁਲ ਪਤਲੇ ਪਿੰਡੇ ਦੀ। ਦੁੱਧ ਦੋਸਤੋ ਸੇਵਾ ਦਾ, ਬਾਕੀ ਉਮੀਦ ਚੰਗੀ ਹੈਗੀ ਆ ਵੀ ਇਹੋ ਜਿਹੇ ਪਸ਼ੂ ਤੋਂ ਉਮੀਦ ਆਪਾਂ ਚੰਗੀ ਕਰ ਸਕਦੇ ਆ, ਠੀਕ ਹੈ।
ਹਟ,
ਸੋ ਮੱਝ ਦੋਸਤੋ ਚੰਗੀ ਆ, ਠੀਕ ਆ ਜੀ, ਸੋਹਣੇ ਕੱਦ ਕਾਠ ਦੀ ਆ, ਵਜਨ ਲੋਡ ਪੂਰਾ, ਤੁਸੀਂ ਆਪ ਹੀ ਦੇਖ ਲਓ, ਕੋਈ ਲਿੱਸਾ ਫਿੱਕਾ ਪਸ਼ੂ ਨਹੀਂਗਾ, ਪੂਰੀ ਵਜਨਦਾਰ ਫੁੱਲ ਹੈਵੀ ਬਾਡੀ weight ਦੀ ਆ, ਠੀਕ ਆ।
ਵਜਨ ਲੋਡ ਵਾਲੀ ਪੂਰੀ। ਉਹਦੇ ਤੇਲ ਦਾ ਪੀਪਾ ਦਿੱਤਾ ਹੈ,
ਤੇ ਤੇਲ ਦਾ ਪੀਪਾ ਕਿ ਘਿਓ ਦਾ?
ਤੇਲ ਦਾ ਪੂਰਾ ਆਂਦੇ ਦਿੱਤਾ, ਗੱਬਣਾ ਵਾਲੀ ਬੋਰੀ ਵੀ ਪਾਈ ਜੋ।
ਆ ਤੇਲ ਦਾ ਪੀਪਾ ਨਹੀਂ ਵੀ ਦੱਸਣ ਨਹੀਂ ਡਿਆ, ਦੱਸਣ ਨਹੀਂ ਡਿਆ।
ਹਾਂਜੀ
ਅਮਰ ਸਿੰਘ ਜਿਹਨੇ ਸੇਵਾ ਕੀਤੀ ਨਾ, ਉਹ ਪਸ਼ੂ ਅਲੱਗ ਹੀ ਦਿੰਦਾ, ਠੀਕ ਆ।
ਹਾਂਜੀ ਹਾਂਜੀ, ਸਹੀ ਹੈ, ਸਹੀ।
ਤੇ ਜਿਹਨੇ ਗੱਲਾਂ ਬਾਤਾਂ 'ਚ ਪੈਸੇ ਪੈਸੇ ਵੱਟਣ ਦੇ ਮਾਰੇ ਨੇ ਕਹਿਣਾ ਵੀ ਬੜਾ ਵਾਹ ਚਾਰਿਆ ਉਹ ਚਾਰਿਆ ਦੇਸੀ ਪੈਣਾ।
ਹਾਂਜੀ ਹਾਂਜੀ
ਸੋ ਚੰਗੀ ਰਾਜੀ ਵਜਨ ਵਜੂਦ ਵਾਲੀ ਦੋਸਤੋ ਇਹ ਮੱਝ ਆ, ਸੂਆ ਤੀਜਾ ਸੂਣੀ ਆ, 7 ਦਿਨ ਹਜੇ ਬਾਕੀ ਆ।
ਹਾਂਜੀ ਹਾਂਜੀ
ਦੁੱਧ ਭਾਵੇਂ 12 ਚੋਲੋ 13 ਚੋਲੋ ਦੋਸਤੋ, ਚੰਗੀ ਸੇਵਾ ਤੇ ਆਉਣ ਵਾਲਾ ਸਮਾਂ ਦੱਸੂਗਾ, ਭਰਿਆ ਭਾਂਡਾ ਤੇ ਦੁੱਧ ਪਸ਼ੂ ਚੰਗਾ ਚਬਾ ਦੂਗਾ, ਠੀਕ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦੀ ਮਤਲਬ ਤਿੱਪਣ ਤੁੱਪਣ ਬੜੀ ਵਧੀਆ ਨਿਕਲੀ ਮੈਂ। ਤੇ ਗਾੜੀ ਵੀਰੇ ਦੁੱਧ ਸੇਵਾ ਦਾ, ਉਹਨਾਂ ਦੇ 14 ਕਿਲੋ ਚੋਇਆ, ਚੱਲ 14 ਤੇ ਦਊਗੀ ਨਾ ਆਰਾਮ ਨਾਲ, ਹਨਾ।
ਦੇਊਗੀ ਬਿਲਕੁਲ ਬਿਲਕੁਲ ਜੀ ਬਿਲਕੁਲ। ਚਲੋ ਇੱਕ ਜਿੱਡੀ ਜਿੱਡੀ ਵੱਡੀ ਮੱਝ ਆ, ਆਪਾਂ ਨੂੰ ਇੱਕ ਆਈਡੀਆ ਹੁੰਦਾ ਵੀ ਇਹੋ ਜਿਹਾ ਪਸ਼ੂ ਦੇਊਗਾ।
ਜਿੰਨੀ ਪਲੀ ਪੁਲੀ ਐਡੀ ਮੈਂ ਉਹਨੂੰ ਦੁੱਧ ਕੀ ਆਂਦਾ। ਲੜਾਂ ਲੁੜਾਂ ਵੇਖੋ, ਲੜਾਂ ਲੁੜਾਂ ਬਹੁਤ ਜ਼ਿਆਦੀਆਂ ਮੈਂ ਦੀ।
ਹਾਂ, ਆਹ ਦੇਖੋ ਜੀ। ਤੇ ਅਮਰ ਸਿੰਘ ਕਿੰਨਾ ਮੁੱਲ ਇਹਦਾ ਫਿਰ?
ਵੀਰੇ ਮੁੱਲ ਇਹਦਾ ਲੱਖ ਰੁਪਈਆ ਵਾ,
ਹਾਂਜੀ,
ਤੇ ਆਪਾਂ ਦੇਣੀ ਹਾਂ ਨਾ 90 ਚੋਂ ਛੋੜ ਕਰਨੀ ਜੋ ਇਹ ਵੇਖ ਲਓ।
90 ਚੋਂ।
ਹਾਂ।
ਠੀਕ ਹੈ ਜੀ।
ਕਰਤੂਤ ਵਾਲੀ ਮੱਝ ਜਾਂ ਸੂਈ ਦੇਵਾਂਗੇ ਤੇ ਫਿਰ ਲੱਖ ਦੀ ਦੇਣੀ ਆਪਾਂ।
ਹਾਂ, ਐ ਨੂੰ ਅੰਮ੍ਰਿਤ ਥੋੜਾ ਜਿਹਾ ਹੁਣ ਪਰਾਂ ਨੂੰ ਹਿੱਕ ਦਿਆ ਜੇ ਦਿਖਾ ਦਈਏ। ਸੋ ਬਾਕੀ ਚੱਡਾ ਚੁੱਡਾ ਦੋਸਤੋ ਪੂਰਾ ਬਣਾਊਗੀ। ਬਾਕੀ ਤੁਸੀਂ ਸਾਹਮਣੇ ਦੇਖ ਹੀ ਰਹੇ ਜੇ, ਜਿੰਨਾ ਕੁ ਅਗਾਂਹ ਨੂੰ ਓਨਾ ਕੁ ਪਛਾਣ ਨੂੰ ਬਣਾ ਕੇ ਤਿਆਰ ਕਰੂਗੀ, ਠੀਕ ਆ।
ਬਹੁਤ ਜ਼ਿਆਦੀ ਲੇਵੇ ਵਾਲੀ ਮੈਂ।
ਸਟਰਕਚਰ ਜਿਹੜਾ ਉਸ ਤਰ੍ਹਾਂ ਦਾ ਮੱਝ ਦਾ ਹੋਊਗਾ ਵੀ ਜਿੰਨਾ ਅਗਾਂਹ ਨੂੰ ਲੇਵਾ ਓਨਾ ਹੀ ਪਛਾਣ ਨੂੰ।
ਸਹੀ।
ਸੋ ਬਾਕੀ ਸਪੇਸ ਪੂਸ ਵੀ ਸੋਹਣੀ ਆ, ਬਿਲਕੁਲ ਚੱਪੇ ਚੱਪੇ ਤੇ ਥਣ ਆਪਾਂ ਕਹਿ ਦਿੰਦੇ ਆ ਵੀ ਇਹੋ ਜਿਹਾ ਸਪੇਸ ਆ ਤੇ ਪੂਰੀ ਪਲੀ ਪੁਲੀ ਆ, ਠੀਕ ਆ।
ਹਾਂਜੀ ਹਾਂਜੀ।
ਤੇ 90,000 ਦੀ ਯੈਸ ਨੋ?
ਹਾਂਜੀ ਵੀਰੇ, ਛੋੜ ਹੀ ਹੋਣੀ ਉਹ ਚੋਂ।
90 ਚੋਂ?
ਹਾਂਜੀ।
ਲਓ ਜੀ, ਠੀਕ ਆ ਜੀ। ਸੋ ਬਾਕੀ ਵਧੀਆ ਚੰਗੀ ਵੱਡੀ ਮੱਝ ਆ ਤੇ ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ। ਅੰਮ੍ਰਿਤ, ਨੰਬਰ ਜ਼ਰੂਰ ਬੋਲ ਦਈਏ।
ਆਪਣਾ 81464 50629, 87280 24629, ਦੋਵਾਂ ਤੇ WhatsApp ਚੱਲਦਾ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਸੋ ਇਹ ਦੋਸਤੋ ਵੀਰ ਅੰਮ੍ਰਿਤ ਦੇ ਨੰਬਰ ਨੇ, ਨੰਬਰ ਬਿਲਕੁਲ ਸਕਰੀਨ ਤੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਅੱਜ ਫਿਲਹਾਲ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਇਹ ਪੰਜ ਨਗ ਦਿਖਾਉਣੇ ਸੀ, ਤਿੰਨ ਵਹਿੜਾਂ ਸੀ, ਦੋ ਜਿਹੜੀਆਂ ਇਹ ਮੱਝਾਂ ਤੁਹਾਨੂੰ ਦਿਖਾਤੀਆਂ। ਇੱਕ ਗੱਭਣ ਮੱਝ ਆ, ਪੂਰੇ ਵਜਨ ਮੌਜੂਦ ਵਾਲੀ ਆ, ਜ਼ਰੂਰ ਤੁਸੀਂ ਕੋਈ ਵੀਰ ਹੱਥ ਪਾ ਸਕਦਾ। ਟਿੱਪ ਕੇ ਤਸੱਲੀ ਤੁਸੀਂ ਕਰਨੀ ਆ, ਆਪਦਾ ਹੱਕ ਸਮਝ ਕੇ ਘਰ ਵਿਜ਼ਿਟ ਕਰ ਲਿਓ। ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨੇੜੇ ਚੋਹਲਾ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।